ਸ਼ਿਮਲਾ ਮਿਰਚ ਦੀ ਫਸਲ ਤੇ ਅਮਰੀਕਨ ਸੁੰਡੀ ਦਾ ਹਮਲਾ ਹੋਇਆ, ਜਿਸ ਤੋਂ ਬਾਅਦ ਕਿਸਾਨ ਸ਼ਿਮਲਾ ਮਿਰਚ ਦੀ ਫਸਲ ਨੂੰ ਸੜਕਾਂ ਤੇ ਸੁੱਟਣ ਲਈ ਮਜਬੂਰ ਹੋ ਗਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਕੀਟਨਾਸ਼ਕ ਦਵਾਈਆਂ ਦਾ ਛਿੜਕਾਅ ਕਰਨ ਤੋਂ ਬਾਅਦ ਵੀ ਸੁੰਡੀ ਦਾ ਹਮਲਾ ਰੁਕ ਨਹੀਂ ਰਿਹਾ ਤੇ ਉਹਨਾਂ ਕਿਹਾ ਕਿ ਕਿਸੇ ਵੀ ਅਧਿਕਾਰੀ ਵੱਲੋਂ ਕਿਸਾਨਾਂ ਦੀ ਸਮੱਸਿਆ ਦਾ ਹੱਲ ਵੀ ਨਹੀਂ ਕੀਤਾ ਜਾ ਰਿਹਾ। ਮਾਨਸੇ ਦੇ ਪਿੰਡ ਭੈਣੀ ਬਾਗਾ ਦੇ ਵਿੱਚ ਕਿਸਾਨਾਂ ਦੇ ਵੱਲੋਂ ਵੱਡੇ ਪੱਧਰ ਤੇ ਸ਼ਿਮਲਾ ਮਿਰਚ ਦੀ ਕਾਸ਼ਤ ਕੀਤੀ ਗਈ ਹੈ। ਇਸ ਵਾਰ ਕਿਸਾਨਾਂ ਦੀ ਚਿੰਤਾ ਫਿਰ ਵੱਧ ਗਈ ਹੈ, ਕਿਉਂਕਿ ਕਿਸਾਨਾਂ ਦੀ ਸ਼ਿਮਲਾ ਮਿਰਚ ਤੇ ਅਮਰੀਕਨ ਸੁੰਡੀ ਦਾ ਹਮਲਾ ਹੋਇਆ। ਕੀਟਨਾਸ਼ਕ ਦਵਾਈਆਂ ਦਾ ਛਿੜਕਾਅ ਕਰਨ ਤੋਂ ਬਾਅਦ ਵੀ ਸੁੰਡੀ ਦਾ ਹਮਲਾ ਰੁਕ ਨਹੀਂ ਰਿਹਾ, ਜਿਸ ਕਰਕੇ ਕਿਸਾਨ ਮਜਬੂਰ ਹੋ ਕੇ ਸ਼ਿਮਲਾ ਮਿਰਚਾਂ ਦੀ ਫਸਲ ਨੂੰ ਸੜਕ ਤੇ ਸੁੱਟਣ ਲਈ ਮਜਬੂਰ ਹੋ ਗਏ ਨੇ। ਕਿਸਾਨਾਂ ਨੇ ਦੱਸਿਆ, ਪਿੰਡ ਭੈਣੀ ਬਾਗਾ ਦੇ ਵਿੱਚ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਸ਼ਿਮਲਾ ਮਿਰਚ ਦੀ ਕਾਸ਼ਤ ਕੀਤੀ ਗਈ ਹੈ। ਇਸ ਵਾਰ ਕਿਸਾਨਾਂ ਨੂੰ ਅਮਰੀਕਨ ਸੁੰਡੀ ਦਾ ਸ਼ਿਕਾਰ ਹੋਣਾ ਪਿਆ। ਉਹਨਾਂ ਕਿਹਾ ਕਿ ਉਹਨਾਂ ਦੀ ਇਸ ਮਸਲੇ ਦਾ ਹੱਲ ਕਰਨ ਦੇ ਲਈ ਕੋਈ ਵੀ ਨਹੀਂ ਪਹੁੰਚਿਆ। ਉਹਨਾਂ ਕਿਹਾ ਕਿ ਉਹ ਰੋਜ਼ਾਨਾ ਲੇਬਰ ਲਗਾ ਕੇ ਖੇਤ ਵਿੱਚੋਂ ਸ਼ਿਮਲਾ ਮਿਰਚ ਨੂੰ ਬਾਹਰ ਕੱਢ ਕੇ ਸੁੱਟਵਾ ਰਹੇ ਨੇ, ਤਾਂ ਜੋ ਉਹਨਾਂ ਦਾ ਹੋਰ ਨੁਕਸਾਨ ਨਾ ਹੋ ਸਕੇ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ punjab haryana live.
ਰਹੀਆਂ।
ਮੇਰੇ ਕੋਲੇ 10 ਏਕੜ ਹੈ ਜੀ, 10 ਏਕੜ ਸ਼ਿਮਲਾ ਮਿਰਚ ਦੇ ਨੇ ਜੀ। ਰੋਜ਼ ਦੀ ਰੋਜ਼ਾਨਾ ਦੀ ਸਪਰੇਅ ਹੈ। ਬਾਕੀ ਸਿਰੇ ਜਿਹੜੀ ਸ਼ਿਮਲਾ ਮਿਰਚ ਸੁੰਡੀ ਪੈਂਦੀ ਹੈ, ਉਹਨੂੰ ਚੱਕ ਕੇ ਸਾਨੂੰ ਰੋਜ਼ ਦੀ ਰੋਜ਼ ਬਾਹਰ ਕੱਢਣੀ ਪੈਂਦੀ, ਲਿਜਾ ਕੇ ਦੂਰ ਸਿੱਟਣੀ ਪੈਂਦੀ ਹੈ। ਇਹਦਾ ਕੋਈ ਬੰਦੋਬਸਤ ਨਹੀਂ ਹੋਇਆ ਹਜੇ ਤੱਕ। ਪਤਾ ਨਹੀਂ ਭਰਾਵਾ ਦਵਾਈਆਂ ਮਾੜੀਆਂ, ਪਤਾ ਨਹੀਂ ਕੋਈ ਸਰਕਾਰ ਦਾ ਕੋਈ ਉਹ ਹੈ ਰਲਾ ਇਹ 'ਚ, ਸਾਡੇ ਦਾ ਕੋਈ ਸਾਰ ਨਹੀਂ ਲੈ ਰਿਹਾ।
ਕਿੰਨੀ ਕੁ ਲੇਬਰ ਪੈ ਜਾਂਦੀ ਹੈ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਸ਼ਿਮਲਾ ਮਿਰਚ ਡਿੱਗ ਰਹੀ?
ਲੇਬਰ 8-9 ਬੁੜੀਆਂ ਲੇਬਰ ਚੱਕਣ ਤੇ ਪੈਂਦੀਆਂ ਗੀਆਂ ਕਿੱਲੇ, ਇੱਕ ਕਿੱਲੇ ਤੇ 8-9 ਬੁੜੀਆਂ ਮਸਾਂ ਹੱਥ ਨੂੰ ਚੱਕਦੀਆਂ।
ਕਿੰਨੀ ਕੁ ਡਿੱਗ ਰਹੀ ਹੈ ਮਿਰਚ ਜਿਹੜੀ ਸੁੰਡੀ ਦੇ ਕਾਰਨ?
ਇੱਕ ਪੂਰ ਖਤਮ ਹੋ ਗਿਆ ਜੀ ਜਮਾਂ ਸੁੰਡੀ ਦੇ ਕਾਰਨ, ਇੱਕ ਤੜਾਈ ਵੀ ਮੰਨ ਲਾ ਖਤਮ ਹੋ ਗਈ।
ਤਾਂ ਕੋਈ ਸਾਰ ਲੈਣ ਪਹੁੰਚਿਆ ਕੋਈ ਅਧਿਕਾਰੀ?
ਕੋਈ ਨਹੀਂ ਆਉਂਦਾ ਮਹਿਕਮੇ ਵਾਲਾ ਜੀ, ਕੋਈ ਡਾਲ ਕਿਸੇ ਨੇ ਸਾਡੀ ਸਾਰ ਲੈਤੀ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਅਸੀਂ ਇਹ ਕਰਦੇ ਹਾਂ ਜੀ, ਇਹ ਦਵਾਈ ਨਕਲੀ ਵੀ ਦਵਾਈਆਂ ਆ ਰਹੀਆਂ ਜੀ, ਕੋਈ ਨਹੀਂ ਸੁੰਡੀ ਨੂੰ ਕੰਟਰੋਲ ਕਰ ਰਹੀ। ਰੋਜ਼ ਦੀ ਸਪਰੇਅ ਕਰੀ ਜਾਂਦੇ ਹਾਂ ਅਸੀਂ, 2-2 ਹਜ਼ਾਰ ਰੁਪਏ ਦੀ ਸਪਰੇਅ ਰੋਜ਼ ਦੀ ਇੱਕ ਏਕੜ ਦੀ ਹੋਣੀ, ਕੋਈ ਨਹੀਂ ਕੰਟਰੋਲ ਕਰ ਰਹੀ।
ਕਿੰਨਾ ਕੁ ਫਿਰ ਨੁਕਸਾਨ ਹੋ ਰਿਹਾ? ਇੱਕ ਮੁਨਾਫੇ ਦਾ ਕਰਕੇ ਕਿਸਾਨਾਂ ਨੇ ਮਿਰਚ ਬੀਜੀ ਸੀਗੀ।
ਨੁਕਸਾਨ ਤਾਂ ਬਈ ਹੁਣ ਇੱਕ ਤੜਾਈ ਦਾ ਤਾਂ ਖਤਮ ਹੋ ਗਈ ਜਮਾ ਸਾਡੀ, ਇਹਦਾ ਕੋਈ ਉਹ ਨਹੀਂ ਹੈਗਾ। ਅਤੇ ਇਹਦਾ ਮਹਿੰਗਾ ਬੀਜ ਆ, ਦੇਖੋ 1.5 ਲੱਖ ਨੂੰ 65 ਨੂੰ ਇੱਥੇ ਜੇ ਹੈ ਕਿੱਲੋ ਇੱਕ, 5 ਏਕੜ 'ਚ ਪੈਂਦਾ ਉਹ। ਇਹਦਾ ਬਹੁਤ ਖਰਚੇ ਦਾ ਘਰ ਹੀ ਹੈਗਾ ਤਾਂ ਜੀ, ਅਤੇ ਨਾ ਇਹਦਾ ਕੋਈ ਰੇਟ ਰੂਟ ਆ। ਰੇਟ ਪਹਿਲਾਂ ਤਾਂ ਠੀਕ ਸੀਗਾ, ਹੁਣ ਜਮਾ ਤਾਹਾਂ ਤੋਂ ਲਿਆ ਕੇ ਥੱਲੇ ਮਾਰਿਆ, 5-7 ਰੁਪਈਆਂ 'ਤੇ ਆ ਗਿਆ।
ਠੀਕ ਹੈ।
ਮਿਰਚ ਦਾ ਜੀ ਸੁੰਡੀ ਅਮਰੀਕੀ ਸੁੰਡੀ ਦਾ ਬਹੁਤ ਜ਼ਿਆਦਾ ਨੁਕਸਾਨ ਆ। ਥੱਲੇ ਡਿੱਗੀ ਜਾਂਦੀ ਆ ਮਿਰਚ, ਥੱਲੇ ਤੋਂ ਵੀ ਚੱਕ ਕੇ ਫਿਰ ਅਸੀਂ ਬਾਹਰ ਮੀਲਾਂ 'ਚ ਲਾਉਂਦੇ ਹਾਂ ਟਰਾਲੀਆਂ ਨਾਲ ਲਿਜਾ ਕੇ। ਅਤੇ ਇੱਕ ਰੇਟ ਥੱਲੇ ਆ ਗਿਆ ਹੁਣ ਥੱਲੇ ਮਿਰਚ ਦਾ ਅਤੇ ਇੱਕ ਸੁੰਡੀ ਨੇ। ਰੇਟ ਦਾ ਕੋਈ ਗੱਲ ਨਹੀਂ, ਮਿਰਚ ਸੁੰਡੀ ਨਾਲ ਫਿਰ ਵੀ ਚੱਲ ਉਹ ਕਰਦੇ। ਬਹੁਤ ਬੁਰਾ ਹਾਲਤ ਆ ਕਿਸਾਨ ਦਾ। ਰੋਜ਼ ਤੜਕੇ ਸਰਪੇਹਾਂ ਉੱਧਰ ਹੱਥ ਨੇ ਦਿਨੇ ਕਰ, ਦਿਨੇ ਦਾ ਕੋਈ ਫਾਇਦਾ ਨਹੀਂ ਸਰਪੇ ਦਾ, ਹੱਥ ਨੇ ਤੜਕੇ ਕਰਨੀ ਪਈ ਠੰਡੇ ਠੰਡੇ।
ਸਪਰੇਅ ਦਾ ਕੋਈ ਅਸਰ ਹੋਰ ਨਹੀਂ ਹੋ ਨਹੀਂ ਰਿਹਾ?
ਅਸਰ ਸੁੰਡੀ ਜਿਹੜੀ ਵਿੱਚ ਵੜ ਗਈ ਮਿਰਚ ਦੇ ਸੁੰਡੀ, ਉਹ ਮਰਦੀ ਨਹੀਂ। ਜਿਹੜੀ ਬਾਹਰ ਆ ਕੋਈ ਉਹ ਤਾਂ ਮਰ ਜਾਂਦੀ, ਸੁੰਡੀ ਵਿੱਚ ਉਹਦਾ ਮਿਰਚ ਥੱਲੇ ਡਿੱਗੂ।
ਪਿਛਲੇ ਵਾਰ ਵੀ ਕੋਈ ਫਸਲ ਬਾਹਰ ਸਿੱਟੀ ਸੀ?
ਪਿਛਲੇ ਵਾਰ, ਹਾਂ, ਪਿਛਲੇ ਵਾਰ ਰੇਟ ਨਹੀਂ ਸੀ ਆਇਆ ਕੋਈ ਜਮੀ।
ਹੂੰ
ਉਦੋਂ ਬਹੁਤ ਲੋਕਾਂ ਨੇ ਉਹ ਕਰੀ ਜਦੋਂ ਉਹ ਨਹੀਂ ਇੱਥੋਂ ਲਗਾਏ ਨਹੀਂ ਖਰੀਦ ਕੇ, ਜਿਵੇਂ ਉਹ ਪਈ ਅੱਜ ਰਾਤ ਅੱਜ ਲਿਜਾਣ ਦੇ, ਉਹ ਕੱਲ੍ਹ ਦੀ ਖਰੀਦੀ ਪਈ ਆ।
ਹੂੰ ਹੂੰ।
ਐਂ ਇਹ ਰੋਟਾ
ਹੁਣ ਕਿੰਨੀ ਕੁ ਜਿਹੜੀ ਮਿਰਚ ਡਿੱਗ ਰਹੀ ਹੈ ਖੇਤ ਦੇ ਵਿੱਚ?
ਵਿੱਚ ਤਾਂ ਮਾੜਾ ਮੋਟਾ ਕਟੋਲਾ ਵਿੱਚ ਬਾਹਰ ਡਿੱਗੀ ਜਾਂਦਾ। ਆਹ 10 ਕਿੱਲੇ ਨੇ, 10 ਕਿੱਲਿਆਂ 'ਚ ਬਹੁਤ ਜ਼ਿਆਦਾ ਨੁਕਸਾਨ ਹੈ ਇਹਨਾਂ ਦੇ।
ਹੂੰ। ਕੋਈ ਆਇਆ ਕੋਈ ਅਧਿਕਾਰੀ?
ਕੋਈ ਨਹੀਂ ਆਇਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਸਟੋਰ ਦੀ ਮੰਗ ਕਰ ਰਿਹਾ ਵੀ ਕੋਈ ਸਟੋਰ ਖੋਲ੍ਹਿਆ ਜਾਵੇ, ਇਹਦੇ ਜਮ੍ਹਾਂ ਹੋਵੇ ਮਿਰਚ ਆਪੇ ਦਾ।
ਤੇ ਦਵਾਈਆਂ ਦਾ ਕਿਹੋ ਜਿਹਾ ਹਾਲ ਆ?
ਦਵਾਈਆਂ ਦਾ ਹੁਣ ਹੱਥ ਕੋਈ ਨਹੀਂ ਕਹਿੰਦਾ ਵੀ ਭਾਈ ਆਹ ਕਰ ਦੂ, ਇੱਕ ਦਵਾਈ ਚੰਗੀ ਤੋਂ ਚੰਗੀ ਦਿੰਦਾ ਅਗਲਾ। ਅਤੇ ਹੁਣ ਦਵਾਈਆਂ ਵਾਲਿਆਂ ਨੂੰ ਕੀ ਕਰੀਏ ਵੀ ਉਹਨਾਂ ਉਹਦਾ ਕਹਿੰਦੇ ਬਈ ਜਿਹੜੀ ਮਰਜ਼ੀ ਲੈ ਜਾਓ।
ਠੀਕ।